ਪੰਜਾਬ ਦੇ ਲੋਕ ਸੱਭਿਆਚਾਰਕ ਗੀਤਾਂ ਦੇ ਵਿੱਚ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਗੁਰਮੀਤ ਬਾਵਾ ਦਾ ਨਾਮ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਸੀ। ਕੋਇਲ ਨੂੰ ਯਾਦ ਕਰਨ ਵਾਸਤੇ ਤਾਂ ਲੋਕ ਜਿਹੜੇ ਨੇ ਹਮੇਸ਼ਾ ਅੱਗੇ ਆਉਂਦੇ ਰਹੇ, ਪਰ ਉਹਨਾਂ ਦੇ ਪਰਿਵਾਰ ਦੀ ਮਦਦ ਵਾਸਤੇ ਹੁਣ ਤੱਕ ਪੰਜਾਬ ਦੇ ਵਿੱਚੋਂ ਕਿਸੇ ਦੇ ਤਰੀਕੇ ਦੀ ਮਦਦ ਜਿਹੜੀ ਹੈ ਪਰਿਵਾਰ ਨੂੰ ਨਹੀਂ ਮਿਲੀ। ਪਰਿਵਾਰ ਆਰਥਿਕ ਤੰਗੀ ਦੇ ਨਾਲ ਜੂਝਦਾ ਰਿਹਾ ਤੇ ਉਹਨਾਂ ਦੀ ਬੇਟੀ ਗਲੋਰੀ ਬਾਵਾ ਦੀ ਵੀਡੀਓਜ਼ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਤੋਂ ਬਾਅਦ ਕਿ ਉਹਨਾਂ ਨੇ ਆਖਿਆ ਕਿ ਪੰਜਾਬ ਦੇ ਵਿੱਚ ਜਿਹੜੀ ਕਿ ਸੱਭਿਆਚਾਰਕ ਗੀਤ ਨੇ, ਪਰਿਵਾਰ ਦੀ ਵੱਡੀ ਦੇਣ ਹੈ ਸੱਭਿਆਚਾਰਕ ਗੀਤਾਂ ਨੂੰ, ਪਰ ਉਹਨਾਂ ਨੂੰ ਕਿਸੇ ਤਰੀਕੇ ਦੀ ਹੁਣ ਸਹਾਇਤਾ ਨਹੀਂ ਮਿਲੀ। ਪੰਜਾਬ ਲੋਕ ਗਾਇਕਾ ਗੁਰਮੀਤ ਬਾਵਾ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੀ ਭੈਣ ਲਾਚੀ ਬਾਵਾ ਤੇ ਪਿਤਾ ਦੀ ਮੌਤ ਤੋਂ ਬਾਅਦ ਜਿਹੜਾ ਕਿ ਪਰਿਵਾਰ ਇਸ ਵੇਲੇ ਆਰਥਿਕ ਤੰਗੀ ਦੇ ਨਾਲ ਜੂਝ ਰਿਹਾ ਸੀ। ਪਰ ਅੱਜ ਇੱਕ ਇਹੋ ਜਿਹੀ ਚੀਜ਼ ਸਾਹਮਣੇ ਆਈ ਹੈ ਜਿੱਥੇ ਕਿ ਗਲੋਰੀ ਬਾਵਾ ਦੇ ਚਿਹਰੇ ਦੇ ਉੱਤੇ ਕਾਫੀ ਖੁਸ਼ੀ ਨਜ਼ਰ ਆ ਰਹੀ ਹੈ। ਬਾਲੀਵੁੱਡ ਦੇ ਸਿਤਾਰੇ Akshay Kumar ਦੇ ਵੱਲੋਂ ਉਹਨਾਂ ਨੂੰ 25 ਲੱਖ ਰੁਪਏ ਦੀ ਸਹਾਇਤਾ ਭੇਜੀ ਗਈ, ਜਿਸ ਤੋਂ ਬਾਅਦ ਕਿ ਜਦੋਂ ਗਲੋਰੀ ਬਾਵਾ ਨੂੰ ਪਤਾ ਲੱਗਿਆ, ਬੈਂਕ ਤੋਂ ਫੋਨ ਆਇਆ ਕਿ ਤੁਹਾਡੇ ਅਕਾਊਂਟ ਦੇ ਵਿੱਚ Akshay Kumar ਦੇ ਵੱਲੋਂ 25 ਲੱਖ ਰੁਪਏ ਭੇਜੇ ਗਏ ਹੈ, ਤਾਂ ਉਹਨਾਂ ਨੇ ਜਿਹੜਾ ਹੈ ਮੀਡੀਆ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਧੰਨਵਾਦ ਕੀਤਾ ਤੇ ਇਹ ਵੀ ਕਿਹਾ ਕਿ ਰੱਖੜੀ ਤੋਂ ਪਹਿਲਾਂ ਉਹ Akshay Kumar ਦਾ ਧੰਨਵਾਦ ਕਰਨ ਵਾਸਤੇ ਰੱਖੜੀ ਲੈ ਕੇ ਉੱਥੇ ਪਹੁੰਚਣਗੇ।